ਮਲਵਈ ਗਿੱਧੇ ਔਰ ਭੰਗੜੇ ਦੀਆਂ ਬੋਲੀਆਂ 'ਚ ਵੀ ਅੰਤਰ ਹੈ। ਮਲਵਈ ਗਿੱਧੇ ਦੀ ਜਿਹੜੀ ਬੋਲੀ ਹੈ ਉਹ ਲੰਬੀ ਹੇਕ ਵਾਲੀ ਹੁੰਦੀ ਹੈ। ਭੰਗੜੇ ਦੀਆਂ ਬੋਲੀਆਂ ਔਰ ਮਲਵਈ ਗਿੱਧੇ ਦੀਆਂ ਬੋਲੀਆਂ ਦਾ ਵੀ ਕਾਫੀ ਵੱਡਾ ਅੰਤਰ ਹੈ। ਜੋ ਅਸੀਂ ਬੋਲੀਆਂ ਸੁਣਦੇ ਹਾਂ ਪਿੰਡਾਂ ਵਿੱਚੋਂ, ਪਿੰਡ ਸੁਣੀਦਾ ਪਿੰਡ ਸੁਣੀਦਾ ਮਾੜੀ, ਇਸ ਤਰ੍ਹਾਂ ਦੀਆਂ ਬੋਲੀਆਂ ਮਲਵਈ ਗਿੱਧੇ ਦੇ ਵਿੱਚ ਪਾਈਆਂ ਜਾਂਦੀਆਂ ਨੇ। ਤੋ ਤਿੰਨੋਂ ਜਿਹੜੇ ਭੂਮਿਕਾਵਾਂ ਨੇ, ਗਾਉਣਾ, ਵਜਾਉਣਾ ਅਤੇ ਨ੍ਰਿਤ, ਤਿੰਨਾਂ ਦਾ ਸੁਮੇਲ ਜਿਹੜਾ ਹੈ ਉਹ ਮਲਵਈ ਗਿੱਧਾ ਹੈ। ਜ਼ਿਆਦਾਤਰ ਮਾਲਵੇ 'ਚ ਨੱਚਿਆ ਜਾਂਦਾ। ਕੁਝ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਜਿਹੜਾ ਮਲਵਈ ਗਿੱਧਾ ਹੈ ਉਹ ਭੰਗੜੇ ਨਾਲੋਂ ਵੀ ਪੁਰਾਤਨ ਹੈ। ਤੋ ਅਗਲਾ ਜਿਹੜਾ ਲੋਕ ਨਾਚ ਹੈ ਪੰਜਾਬ ਦਾ, ਉਹ ਲੋਕ ਨਾਚ ਹੈ ਦੋਸਤੋ ਝੂਮਰ। ਝੂਮਰ ਦੇ ਸ਼ਬਦ ਤੋਂ ਹੀ ਝੂਮਰ ਦੀ ਜਿਹੜੀ ਨਾਚ ਦੀ ਜਿਹੜੀ ਆਤਮਾ ਹੈ ਉਹ ਸਪਸ਼ਟ ਹੁੰਦੀ ਹੈ। ਝੂਮਣ ਤੋਂ ਝੂਮਰ ਬਣਿਆ, ਜਿਹੜਾ ਬਣਿਆ ਸ਼ਬਦ। ਝੂਮਰ ਲੋਕ ਨਾਚ ਦੇ ਵਿੱਚ ਜਿੱਥੇ ਭੰਗੜੇ ਦੇ ਵਿੱਚ ਨ੍ਰਿਤ ਹੁੰਦਾ, ਮਲਵਈ ਗਿੱਧੇ ਦੇ ਵਿੱਚ ਨ੍ਰਿਤ ਦੇ ਨਾਲ ਨਾਲ ਸਾਜ਼ਾਂ ਦਾ ਵਾਦਨ ਵੀ ਹੋ ਜਾਂਦਾ ਹੈ। ਝੂਮਰ ਦੇ ਵਿੱਚ ਇੱਕ ਤੀਸਰੀ ਚੀਜ਼ ਜੁੜਦੀ ਹੈ ਜੋ ਹੈ ਅਦਾਕਾਰੀ, ਐਕਟਿੰਗ। ਕਿਸੇ ਵੀ ਬੋਲੀ ਦੇ ਫੀਲ ਨੂੰ ਹੱਥਾਂ ਦੇ ਐਕਸ਼ਨਾਂ ਦੇ ਨਾਲ ਲੋਕਾਂ ਨੂੰ ਸਮਝਾਉਣਾ। ਜਿਸ ਤਰ੍ਹਾਂ ਭੰਗੜੇ ਦੇ ਵਿੱਚ ਡਾਂਸ ਦੇ ਸਟੈਪ ਨੇ, ਚਿਹਰੇ 'ਤੇ ਸਮਾਈਲ ਹੈ, ਅੱਖਾਂ ਦੇ ਜਾਂ ਮੋਢਿਆਂ ਦੇ ਕੁਛ ਹਲਕੇ ਫੁਲਕੇ ਇਸ਼ਾਰੇ ਨੇ, ਪਰ ਪ੍ਰੋਪਰ ਅਦਾਕਾਰੀ ਨਹੀਂ ਹੈ। ਮਲਵਈ ਗਿੱਧੇ 'ਚ ਵੀ ਬੋਲੀ ਪਾਈ ਜਾਂਦੀ ਹੈ, ਸਾਜ਼ ਵਜਾਏ ਜਾਂਦੇ ਨੇ, ਨੱਚਿਆ ਜਾਂਦਾ, ਪ੍ਰੋਪਰ ਅਦਾਕਾਰੀ ਨਹੀਂ ਹੈ। ਝੂਮਰ ਦੇ ਵਿੱਚ ਦੋਸਤੋ ਕੀ ਹੁੰਦਾ ਹੈ? ਝੂਮਰ ਦੇ ਸਟੈਪ ਪੈਂਦੇ ਨੇ, ਢੋਲ ਦੀ ਤਾਲ, ਬੋਲੀ, ਵੰਝਲੀ ਇਹਦੇ ਵਿੱਚ ਵੱਜਦੀ ਹੈ, ਤੋ ਇਹਦੇ ਨਾਲ ਬੋਲੀਆਂ ਦਾ ਵਾਤਾਵਰਨ ਸੁਣਿਆ ਜਿਹੜਾ ਹੈ ਉਹ ਸਿਰਜਿਆ ਜਾਂਦਾ ਹੈ। ਅਤੇ ਹੌਲੀ ਹੌਲੀ ਜਦੋਂ ਕੋਈ ਮੰਨ ਲਓ ਬੋਲੀ ਆਉਂਦੀ ਹੈ, ਬੋਲੀ ਪਾਉਣ ਵਾਲਾ ਬੋਲੀ ਪਾ ਰਿਹਾ ਕਿ ਉੱਡੀ ਪੱਗ ਵੇ ਸ਼ੌਕੀਨਾ ਤੇਰੀ, ਲੋਕਾਂ ਭਾਣੇ ਮੋਰ ਉੱਡਿਆ। ਜਦੋਂ ਇਹ ਬੋਲੀ ਪੈ ਰਹੀ ਹੈ ਤਾਂ ਇੱਕ ਜਿਹੜਾ ਅਦਾਕਾਰ ਆ ਉਹਨੇ ਵਿੱਚ ਆ ਜਾਣਾ, ਮੋਰ ਉੱਡਣ ਦੇ ਜਿਹੜਾ ਜੈਸਚਰ ਹੈ, ਉਸ ਤਰ੍ਹਾਂ ਦੀਆਂ ਮੁਦਰਾਵਾਂ ਨੇ ਉਹਨੇ ਦਰਸ਼ਕਾਂ ਨੂੰ ਦਿਖਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਤੋ ਇਸ ਤਰ੍ਹਾਂ ਝੂਮਰ ਦੇ ਵਿੱਚ ਜਿਹੜਾ ਹੈ ਉਹ ਅਦਾਕਾਰੀ ਵੀ ਨਾਲ ਸ਼ਾਮਲ ਹੋ ਜਾਂਦੀ ਹੈ। ਜਿਸ ਤਰ੍ਹਾਂ ਝੂਮਰ 'ਚ ਇੱਕ ਬੋਲੀ ਪੈਂਦੀ ਹੈ ਕਿ ਚੱਕ ਲਿਆਵੀਂ ਮੋਰ ਬਣ ਕੇ ਮੇਰੀ ਡਿੱਗ ਪਈ ਚਰੀ ਦੇ ਵਿੱਚ ਗਾਨੀ, ਤਾਂ ਉਹ ਮੋਰ ਬਣਦਾ ਹੈ, ਫਿਰ ਉਸ ਤਰ੍ਹਾਂ ਇਸ਼ਾਰੇ ਕਰਦਾ ਹੈ ਕਿ ਮੈਂ ਮੋਰ ਦੀ ਤਰ੍ਹਾਂ ਉੱਡ ਰਿਹਾ ਹਾਂ। ਇਸ ਤਰ੍ਹਾਂ ਜਿਹੜਾ ਝੂਮਰ ਹੈ ਦੋਸਤੋ, ਇਹ ਮਲਵਈ ਗਿੱਧੇ ਅਤੇ ਭੰਗੜੇ ਨਾਲੋਂ ਇਸ ਤਰ੍ਹਾਂ ਵੱਖ ਹੋ ਜਾਂਦਾ ਹੈ ਕਿ ਅਦਾਕਾਰੀ ਦਾ ਜਿਹੜਾ ਅੰਸ਼ ਹੈ ਉਹ ਸ਼ਾਮਲ ਹੋ ਜਾਂਦਾ ਹੈ। ਬਾਬਾ ਪੋਖਰ ਸਿੰਘ ਜੀ ਵਰਗਿਆਂ ਦਾ Bhangra ਪੁਰਾਣਿਆਂ ਦਾ ਜਿਹੜਾ ਝੂਮਰ ਹੈ ਅਸੀਂ ਦੇਖਦੇ ਹਾਂ। ਅੱਜ ਕੱਲ੍ਹ ਝੂਮਰ ਦਾ ਜਿਹੜਾ ਰੁਝਾਨ ਹੈ ਉਹ ਕੇਵਲ ਯੂਥ ਫੈਸਟੀਵਲਾਂ 'ਚ ਰਹਿ ਗਿਆ ਹੈ, ਪਰ ਬਹੁਤ ਖੂਬਸੂਰਤ ਇਹ ਵੀ ਨਾਚ ਹੈ।